ਜੀ Mera usse na kalangiyan wala, ਜਗ ਭਾਵੇਂ ਸਾਰਾ ਰੁੱਸ ਜੇ, ਰੁੱਸੇ ਨਾ kalangiyan wala, ਜਗ ਭਾਵੇਂ ਸਾਰਾ ਰੁੱਸ ਜੇ।
ਰੁੱਸੇ ਨਾ kalangiyan wala, ਜਗ ਭਾਵੇਂ ਸਾਰਾ ਰੁੱਸ ਜੇ। Mera usse na kalangiyan wala, ਜਗ ਭਾਵੇਂ ਸਾਰਾ ਰੁੱਸ ਜੇ। ਰੁੱਸੇ ਨਾ kalangiyan wala, ਜਗ ਭਾਵੇਂ ਸਾਰਾ ਰੁੱਸ ਜੇ। Mera usse na kalangiyan wala, ਜਗ ਭਾਵੇਂ ਸਾਰਾ ਰੁੱਸ ਜੇ।
Mera usse na kalangiyan wala,
ਜਗ ਭਾਵੇਂ ਸਾਰਾ ਰੁੱਸ ਜੇ।
Mera usse na kalangiyan wala,
ਜਗ ਭਾਵੇਂ ਸਾਰਾ ਰੁੱਸ ਜੇ। ਰੁੱਸੇ ਨਾ kalangiyan wala, ਜਗ ਭਾਵੇਂ ਸਾਰਾ ਰੁੱਸ ਜੇ। Mera usse na kalangiyan wala, ਜਗ ਭਾਵੇਂ ਸਾਰਾ ਰੁੱਸ ਜੇ।
ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਮਾਂ ਕਾਫੀ ਉੱਚਾ ਹੋ ਗਿਆ ਹੈ। ਇੱਕ ਦੋ ਬੇਨਤੀਆਂ ਕਰਨ ਵਾਸਤੇ ਆਪਾਂ ਹਾਜ਼ਰੀ ਭਰਨ ਲੱਗੇ ਹਾਂ। ਸਤਿਗੁਰੂ ਜੀ ਦੀ ਮਹਾਨ ਅਪਾਰ ਕਿਰਪਾ ਹੋਈ ਹੈ ਜੋ ਕਿ ਦਸਵੀਂ ਦੇ ਦਿਹਾੜੇ ਔਰ ਖਾਲਸਾ ਸਾਜਨਾ ਦਿਵਸ ਮਹਾਰਾਜ ਦੀ ਕਿਰਪਾ ਦੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ, ਮਹਾਂਪੁਰਖ ਸ਼੍ਰੀਮਾਨ ਸਿੰਘ ਸਾਹਿਬ ਸੰਤ ਗਿਆਨੀ ਸ਼ੇਰ ਸਿੰਘ ਜੀ ਅੰਬਾਲੇ ਵਾਲੇ, ਪੰਥ ਦੇ ਮਹਾਨ ਵਿਦਵਾਨ, ਉਹਨਾਂ ਨੇ ਹਾਜ਼ਰੀ ਭਰੀ। ਉਹਨਾਂ ਤੋਂ ਉਪਰੰਤ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਖ, ਉਹਨਾਂ ਨੇ ਹਾਜ਼ਰੀ ਭਰੀ। ਹੁਣੇ ਹੁਣੇ ਮਹਾਂਪੁਰਖ ਹਾਜ਼ਰੀ ਭਰ ਕੇ ਗਏ। ਬਾਬਾ ਪਰਮਪ੍ਰੀਤ ਸਿੰਘ ਜੀ ਨਥਮਲਪੁਰ ਵਾਲੇ, ਬੜੇ ਪਿਆਰ ਦੇ ਨਾਲ ਉਹਨਾਂ ਨੇ ਕੀਰਤਨ ਦੀ ਹਾਜ਼ਰੀ ਭਰੀ ਆ। ਸੋ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਅਨੇਕਾਂ ਸੰਗਤਾਂ ਹਾਜ਼ਰੀ ਭਰ ਰਹੀਆਂ, ਜਿੱਥੇ ਆਪ ਸਾਰੇ ਗੁਰੂ ਦਰਬਾਰ ਦੀ ਹਾਜ਼ਰੀ ਭਰ ਰਹੇ, ਉੱਥੇ ਨਾਲ ਨਾਲ ਖਾਲਸਾ ਸਾਜਨਾ ਦਿਵਸ ਦੇ ਸਬੰਧ ਦੇ ਵਿੱਚ, ਕਿਉਂਕਿ ਤਿੰਨ ਸੌ ਪੱਚੀ ਸਾਲ ਹੋ ਗਏ ਆ ਖਾਲਸਾ ਸਜਾਏ ਨੂੰ। kalaiyan wala ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਸਾਜਿਆ ਤੇ ਅੱਜ ਬਹੁਤਾ ਲੰਮਾ ਸਮਾਂ ਨਹੀਂ ਹੋਇਆ, ਤਿੰਨ ਸੌ ਪੱਚੀ ਸਾਲ ਹੋ ਗਏ। ਪਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਕੌਮ ਦੇ ਸਿਰ ਤੇ ਦਸਤਾਰਾਂ ਚਾਹੀਦੀਆਂ ਸੀ, ਜਿਹੜੀ ਕੌਮ ਦੇ ਹੱਥਾਂ ਵਿੱਚ ਗੁਰਬਾਣੀ ਦੇ ਗੁਟਕਾ ਸਾਹਿਬ ਚਾਹੀਦੇ ਸੀ, ਜਿਹੜੀ ਕੌਮ ਦੇ ਹੱਥਾਂ ਦੇ ਵਿੱਚ ਤਲਵਾਰਾਂ ਸ੍ਰੀ ਸਾਹਿਬਾਂ ਚਾਹੀਦੀਆਂ ਸੀ, ਜਿਹੜੀ ਕੌਮ ਦੇ ਹੱਥਾਂ 'ਚ ਮਾਲਾ ਚਾਹੀਦੀਆਂ ਸੀ, ਜਿਹੜੀ ਕੌਮ ਦੇ ਹੱਥ ਦੇ ਵਿੱਚ ਸਿੱਖ ਇਤਿਹਾਸ ਦੀਆਂ ਕਿਤਾਬਾਂ ਚਾਹੀਦੀਆਂ ਸੀ, ਅੱਜ ਉਹ ਹੱਥਾਂ ਦੇ ਵਿੱਚ ਟੀਕੇ ਆ ਗਏ। ਅੱਜ ਉਹ ਹੱਥਾਂ ਦੇ ਵਿੱਚ ਨਸ਼ੇ ਦੀਆਂ ਪੁੜੀਆਂ ਆ ਗਈਆਂ, ਦਾਰੂ ਦੀਆਂ ਬੋਤਲਾਂ ਆ ਗਈਆਂ। ਜਿਹੜਾ ਸਿੱਖ ਕਿਸੇ ਵੇਲੇ ਮਾਣ ਕਰਦਾ ਸੀ ਗੁਰਬਾਣੀ ਪੜ੍ਹਨ ਲਈ, ਗੁਰਬਾਣੀ ਸੁਣਨ ਲਈ, ਸ਼ਬਦ ਸੁਣਨ ਵਾਸਤੇ, ਅੱਜ ਉਹੀ ਸਿੱਖ ਲੱਚਰ ਗੀਤਾਂ ਦੇ ਉੱਤੇ ਉੱਤੇ ਭੰਗੜੇ ਪਾਉਂਦਾ ਫਿਰਦਾ ਹੈ, ਨੱਚਦਾ ਫਿਰਦਾ ਹੈ। ਯਾਦ ਹੀ ਨਹੀਂ ਹੈ kalaiyan wala ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਕੀ ਕੀਤਾ। ਅੱਜ ਸਾਨੂੰ ਸਾਰਾ ਕੁਝ ਭੁੱਲ ਗਿਆ। ਸਾਨੂੰ ਕਦੇ ਵੀ ਧਿਆਨ ਰੱਖਿਓ, ਰੱਬ ਐਸਾ ਸਮਾਂ ਕਦੇ ਨਾ ਕਿਸੇ ਤੇ ਲੈ ਕੇ ਆਵੇ ਕੋਈ ਛੋਟੀ ਉਮਰ ਵਿੱਚ ਚਲਿਆ ਜਾਏ, ਪਰ ਯਾਦ ਕਰਿਓ ਸਾਨੂੰ ਕਦੇ ਵੀ ਬਾਬਾ ਫਤਿਹ ਸਿੰਘ ਦੀ ਯਾਦ ਨਹੀਂ ਆਈ। ਦਿਲ ਤੇ ਹੱਥ ਰੱਖ ਕੇ ਵੇਖਿਓ ਵੀ ਕਦੇ ਸਾਨੂੰ ਬਾਬਾ ਫਤਿਹ ਸਿੰਘ ਯਾਦ ਆਇਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹੜਾ ਪੁੱਤ ਪਿਆਰੇ ਨਹੀਂ ਸੀ, ਇਹ ਯਾਦ ਰੱਖਿਓ। ਮਹਾਰਾਜ ਨਿਰਮੋਹੇ ਨਹੀਂ ਸੀ। ਮਹਾਰਾਜ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਲਾਲਾਂ ਨੂੰ, ਬਹੁਤ ਜ਼ਿਆਦਾ। ਪਰ ਸਾਨੂੰ ਕਦੇ ਵੀ ਬਾਬਾ ਫਤਿਹ ਸਿੰਘ ਚੇਤੇ ਨਹੀਂ ਆਇਆ, ਸਾਨੂੰ ਕਦੇ ਵੀ ਬਾਬਾ ਜੋਰਾਵਰ ਸਿੰਘ ਦੀ ਯਾਦ ਨਹੀਂ ਆਈ। ਕਦੇ ਸਾਹਿਬਜ਼ਾਦਾ ਜਵਾਨ ਪੁੱਤ kalaiyan wala ਪਾਤਸ਼ਾਹ ਦਾ ਵਿਆਹੁਣ ਦੀ ਉਮਰ ਵਾਲਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਯਾਦ ਨਹੀਂ ਆਇਆ, ਜੁਝਾਰ ਸਿੰਘ ਨਹੀਂ ਯਾਦ ਆਇਆ। ਅੱਜ ਕਿਉਂਕਿ ਜਿਹੜੀ ਸਟੇਟ ਹੈ ਉਹ ਤੇ ਹਮੇਸ਼ਾ ਹੀ ਗੱਲ ਚਾਹੁੰਦੀ, ਸਿੱਖਾਂ ਨਾਲ ਅੱਜ ਨਹੀਂ ਬੜੇ ਲੰਮੇ ਸਮੇਂ ਤੋਂ ਧੱਕਾ ਹੁੰਦਾ ਆ ਤੇ ਹੋ ਵੀ ਰਿਹਾ। ਕਮਾਲ ਦੀ ਗੱਲ ਇਹ ਹੋਈ, ਬਾਕੀ ਕੌਮਾਂ ਦੀ ਗੱਲ ਨਹੀਂ, ਸਾਡੀ ਕੌਮ ਦੀ ਗੱਲ, ਸਿੱਖ ਕੌਮ ਦੀ ਗੱਲ। ਅੰਮ੍ਰਿਤ ਦੀ ਗੱਲ ਕਰਨ ਵਾਲਾ ਨੌਜਵਾਨ, ਆਪਣੀ ਹੋਂਦ ਦੀ ਗੱਲ ਕਰਨ ਵਾਲਾ ਨੌਜਵਾਨ, ਸਿੱਖ ਸਿਧਾਂਤਾਂ ਦੀ ਗੱਲ ਕਰਨ ਵਾਲਾ ਨੌਜਵਾਨ ਜੇਲ੍ਹ ਦੇ ਵਿੱਚ ਬੰਦ ਹੈ। ਐਨ ਐਸ ਏ ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਭਾਈ ਸਾਹਿਬ ਭਾਈ ਅੰਮਿ੍ਤਪਾਲ ਸਿੰਘ ਜੀ ਨੂੰ।
ਕਿੰਨੇ ਮਹੀਨੇ ਹੋ ਗਏ, ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ, ਕਿਸੇ ਦਾ ਧਿਆਨ ਨਹੀਂ। ਪਰ ਉਦੋਂ ਵੱਡਾ ਦੁੱਖ ਇਹ ਹੋਇਆ ਜਦੋਂ ਉਹਨਾਂ ਦੇ ਮਾਪਿਆਂ ਵੱਲੋਂ, ਜਿਹੜੇ ਸਿੰਘ ਅੱਜ ਕੱਲ੍ਹ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਅਸਾਮ ਦੇ ਵਿੱਚ ਬੰਦ ਆ, ਉਹਨਾਂ ਦੇ ਮਾਪਿਆਂ ਵੱਲੋਂ ਧਰਨਾ ਲਾਇਆ ਹੋਇਆ। ਤੇ ਥੋੜੇ ਦਿਨ ਪਹਿਲਾਂ ਭਾਈ ਸਾਹਿਬ ਭਾਈ ਅੰਮਿ੍ਤਪਾਲ ਸਿੰਘ ਜੀ ਦੀ ਮਾਤਾ ਨੂੰ ਚੁੱਕ ਕੇ ਲਿਜਾਇਆ ਜਾਂਦਾ ਹੈ, ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪੰਥ ਦਾ ਕੋਈ ਵੀ ਨੁਮਾਇੰਦਾ ਨਹੀਂ ਬੋਲਦਾ, ਦੁਖਾਂਤ ਹੈ। ਦੂਜੀ ਗੱਲ, ਜਿਹਨੇ ਅੰਮ੍ਰਿਤ ਦੀ ਗੱਲ ਕਰਨੀ ਸੀ, ਜਿਹਨੇ ਸਿੱਖ ਸਿਧਾਂਤਾਂ ਦੀ ਗੱਲ ਕਰਨੀ ਸੀ, ਉਹ ਤੇ ਚਮਕੀਲੇ ਦੀਆਂ ਫਿਲਮਾਂ ਵੇਖਦਾ ਫਿਰਦਾ ਹੈਗਾ। ਅੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸ਼ਰਮ ਦੀ ਗੱਲ ਹੈ, ਆਪਣੀ ਧੀ ਨੂੰ ਨਾਲ ਲਿਜਾ ਕੇ, ਮੈਂ ਵੇਖਦਾ ਦੁੱਖ ਹੁੰਦਾ ਜਦੋਂ ਲੋਕ ਸਟੋਰੀਆਂ ਪਾਉਂਦੇ ਨਾ, ਆਪਣੀ ਧੀ ਨੂੰ ਨਾਲ ਲਿਜਾ ਕੇ, ਆਪਣੇ ਪੁੱਤ ਨੂੰ ਨਾਲ ਲਿਜਾ ਕੇ ਚਮਕੀਲੇ ਦੀ ਫਿਲਮ ਦਿਖਾਉਂਦੇ ਫਿਰਦੇ ਲੋਕ। ਇੰਨੀ ਕੁ ਜ਼ਿਆਦਾ ਸਾਡੇ ਅੰਦਰ ਗਿਰਾਵਟ ਆ ਗਈ, ਇੰਨੇ ਕੁ ਜ਼ਿਆਦਾ ਅਸੀਂ ਗਿਰ ਚੁੱਕੇ ਹਾਂ, ਸਾਨੂੰ ਯਾਦ ਹੀ ਨਹੀਂ ਰਿਹਾ। ਉਹੀ ਦਲਜੀਤ ਹੈ ਜਿਹਨੇ ਕਿਸੇ ਵੇਲੇ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖਾਲੜਾ ਉਹਦੇ ਤੇ ਫਿਲਮ ਬਣਾਈ, ਸਰਕਾਰ ਨੇ ਸਾਰੇ ਪਾਸਿਓਂ ਬੈਨ ਕਰ ਦਿੱਤੀ। ਤੇ ਅੱਜ ਉਹ ਫਿਲਮ ਇੱਕ ਬਹੁਤ ਭੈੜੀ ਕਿਸਮ ਦਾ ਬੰਦਾ, ਲੱਚਰਤਾ ਫੈਲਾਉਣ ਵਾਲਾ ਬੰਦਾ, ਉਹਦੀ ਫਿਲਮ ਲੱਗੀ ਤੇ ਅੱਜ ਉਹਨੂੰ ਪਰੋਸਿਆ ਜਾ ਰਿਹਾ ਬੜੇ ਤਰੀਕੇ ਦੇ ਨਾਲ। ਲੋਕਾਂ ਦੇ ਸਾਹਮਣੇ ਧੱਕੇ ਨਾਲ ਕਿਹਾ ਜਾਂਦਾ ਹੈ ਵੀ ਵੇਖ ਕੇ ਆਓ, ਬੜੀਆਂ ਪ੍ਰਮੋਸ਼ਨਾਂ, ਬੜਾ ਕੁਝ ਹੋਇਆ। ਤੇ ਅੱਜ ਹਰ ਬੰਦਾ ਮੀਡੀਆ ਵਾਲੇ ਵੀ ਚੱਕ ਕੇ ਕੈਮਰੇ ਜੀ, ਇੱਥੇ ਉਹ ਰੋਟੀ ਖਾਂਦਾ ਰਿਹਾ, ਇੱਥੇ ਉਹ ਤੁਰਦਾ ਰਿਹਾ, ਇੱਥੇ ਇਦਾਂ ਕਰਦਾ ਰਿਹਾ, ਦੁਸ਼ਟ ਬੰਦੇ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਕਿਉਂ ਹੋਇਆ ਸਾਰਾ ਕੁਝ? ਇੱਕ ਪਾਸੇ ਕਿਸਾਨ ਧਰਨੇ ਤੇ ਬੈਠੇ ਆ ਹੱਕ ਲੈਣ ਵਾਸਤੇ, ਦੂਜੇ ਪਾਸੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ। ਇਹ ਦੋਨੋਂ ਹੀ ਗੱਲਾਂ ਸਮੇਂ ਦੀ ਹਕੂਮਤ ਨੂੰ ਬਿਲਕੁਲ ਪਸੰਦ ਨਹੀਂ ਹੈ। ਤੇ ਯਾਦ ਰੱਖਿਓ, ਜਦੋਂ ਕੋਈ ਇਹਨਾਂ ਦਾ ਮੰਤਰੀ ਚੁੱਕਿਆ ਜਾਂਦਾ ਫਿਰ ਚੀਕਾਂ ਪੈ ਜਾਂਦੀਆਂ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਚੀਕਾਂ ਨਿਕਲ ਗਈਆਂ, ਰੋਣ ਲੱਗ ਗਏ। ਪਰ ਦੁਖਾਂਤ ਹੈ, ਸਾਨੂੰ ਸਮਝਣਾ ਪੈਣਾ ਜੋ ਮੈਂ ਬੇਨਤੀ ਕਰ ਰਿਹਾ। ਜੇ ਇਦਾਂ ਹੀ ਹੁੰਦਾ ਰਿਹਾ ਤੇ ਬੜੀ ਮੁਸ਼ਕਲ ਬਾਤ ਹੋ ਜਾਣੀ ਹੈ ਜੇ ਅਸੀਂ ਨਾ ਜਾਗੇ। ਹੁਣ ਵੀ ਜਾਗਣ ਦਾ ਵੇਲਾ, ਜਾਗਣ ਦਾ ਯਤਨ ਕਰੀਏ, ਗੁਰਬਾਣੀ ਖੁਦ ਪੜ੍ਹੀਏ, ਖੁਦ ਨਿਤਨੇਮ ਕਰੀਏ, ਖੁਦ ਇਤਿਹਾਸ ਨੂੰ ਵਾਚਨਾ ਕਰੀਏ, ਪਹਿਰੇ ਦਈਏ। ਤਿੰਨ ਸੌ ਪੱਚੀ ਸਾਲ ਹੋ ਗਏ ਤੇ ਧਿਆਨ ਮਾਰ ਕੇ ਵੇਖਿਓ, ਅੱਜ ਵੀ ਕਹਿਣਾ ਪਵੇ, ਜੇ ਅੱਜ ਵੀ ਇਹ ਗੱਲ ਕਹਿਣੀ ਪਵੇ ਭਾਈ ਤੂੰ ਕੇਸ ਰੱਖ ਲੈ, ਦਾੜ੍ਹੀ ਰੱਖ ਲੈ, ਤੇ ਸਾਡੇ ਤੋਂ ਬਦਕਿਸਮਤੀ ਕਿਹਦੀ ਹੋ ਸਕਦੀ ਹੈ? ਹਰ ਬੰਦੇ ਦਾ ਕੰਮ ਹੈ। ਭਾਈ ਮਨਦੀਪ ਸਿੰਘ ਹੋਣੀ ਬੈਠੇ ਆ ਵਿਰਸਾ ਸੰਭਾਲ ਸਰਦਾਰੀ ਲਹਿਰ ਤੋਂ, ਇੰਨੀਆਂ ਕੋਸ਼ਿਸ਼ਾਂ ਕਿ ਘਰਾਂ ਤੱਕ ਦਸਤਾਰਾਂ ਪਹੁੰਚਾਉਣ ਦੀ ਗੱਲ, ਕਿੱਥੇ ਤੇ ਸਾਨੂੰ ਸ਼ੌਂਕ ਹੋਣਾ ਚਾਹੀਦਾ ਸੀ, ਚਾਅ ਹੋਣਾ ਚਾਹੀਦਾ ਸੀ, ਅਸੀਂ ਖੁਦ ਦਸਤਾਰਾਂ ਬੰਨ੍ਹਦੇ, ਪਰ ਅੱਜ ਦਸਤਾਰਾਂ ਦੇ ਲੰਗਰ ਲਾ ਲਾ ਕੇ ਭਾਈ ਦਸਤਾਰ ਸਜਾ ਲਓ, ਗੁਰੂ ਵਾਲੇ ਬਣ ਜਾਓ। ਕਿਉਂ ਕਹਿਣਾ ਪੈ ਰਿਹਾ? ਕਿਉਂਕਿ ਪਤਾ ਹੈ ਜੇ ਦਸਤਾਰ ਨਾਲ ਨਾ ਜੁੜੇ, ਜੇ ਬਾਣੀ ਨਾਲ ਨਾ ਜੁੜੇ, ਜੇ ਸਿਮਰਨ ਨਾਲ ਨਾ ਜੁੜੇ, ਜੇ ਨਿਤਨੇਮ ਨਾਲ ਨਾ ਜੁੜੇ, ਆਉਣ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਦੁਆਰਾ ਨਸਲ ਕੁਸ਼ੀ ਸਾਡੀ ਬਹੁਤ ਹੋ ਰਹੀ ਆ ਤੇ ਬਹੁਤ ਹੋਣੀ ਆ। ਸਾਨੂੰ ਜਾਗਣਾ ਪੈਣਾ ਤੇ ਕੋਸ਼ਿਸ਼ ਕਰੀਏ ਘਰਾਂ ਵਿੱਚ ਗੁਰਬਾਣੀ ਲੈ ਕੇ ਆਈਏ, ਨਿਤਨੇਮ ਲੈ ਕੇ ਆਈਏ, ਸਿਮਰਨ ਲੈ ਕੇ ਆਈਏ। ਇਹ ਸਾਰੀਆਂ ਗੱਲਾਂ ਨੂੰ ਵੇਖਣ ਤੋਂ ਬਾਅਦ ਆਪਾਂ ਇਹ ਕੋਸ਼ਿਸ਼ ਕੀਤੀ, ਕਿਉਂਕਿ ਹਰ ਮਹੀਨੇ ਨਵੇਂ ਪ੍ਰਚਾਰਕ ਬੁਲਾ ਕੇ, ਮਹਾਂਪੁਰਖ ਬੁਲਾ ਕੇ ਇੱਕੋ ਹੀ ਮੇਰੀ ਇੱਛਾ ਹੁੰਦੀ ਹੈ ਵੀ ਕੋਈ ਨਾ ਕੋਈ ਮਹਾਰਾਜ ਦੇ ਨਾਲ ਜੁੜ ਜਾਏ, ਕੋਈ ਨਾ ਕੋਈ ਅੰਮ੍ਰਿਤਧਾਰੀ ਹੋ ਜਾਏ। ਸੰਗਤ ਜੀ, ਇਹ ਚਾਅ ਹੁੰਦਾ ਹੈ ਕਿਉਂਕਿ ਸਾਡਾ ਫਰਜ਼ ਹੈ, ਅਸੀਂ ਗੁਰੂ ਘਰ ਦਾ ਖਾਂਦੇ ਆ, ਅਸੀਂ ਗੁਰੂ ਘਰ ਰਹਿੰਦੇ ਆ। ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ। ਤੇ ਸੰਗਤ ਜੀ, ਜਾਗਣਾ ਨਾ ਜਾਗਣਾ ਇਹ ਸਾਡੀ ਮਰਜ਼ੀ ਹੈ, ਸਾਡਾ ਫਰਜ਼ ਇਹ ਹੈ ਵੀ ਅਸੀਂ ਹੋਕਾ ਦਿੰਦੇ ਰਹਿਣਾ ਹੈ। ਇਹ ਵਿਸਾਖੀ ਦਾ ਸਮਾਗਮ ਇਸ ਕਰਕੇ ਉਲੀਕਿਆ ਗਿਆ ਕਿ ਕੋਸ਼ਿਸ਼ ਕਰੀਏ ਵੀ ਕੋਈ ਨਾ ਕੋਈ ਅੰਮ੍ਰਿਤਧਾਰੀ ਹੋ ਜਾਏ, ਕੋਈ ਨਾ ਕੋਈ ਮਹਾਂਪੁਰਖ ਦਾ ਬਚਨ ਸੁਣ ਕੇ, ਕਿਸੇ ਕਥਾਵਾਚਕ ਦਾ, ਕਿਸੇ ਕੀਰਤਨੀਏ ਦਾ, ਕਿਸੇ ਮਹਾਤਮਾ ਦੀ ਗੱਲ ਸੁਣ ਕੇ ਬੰਦਾ ਜੁੜ ਜਾਏ। ਇਹ ਕੋਸ਼ਿਸ਼ ਹੈ ਵੀ ਸਾਰੇ ਜੁੜ ਜਾਣ, ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਆਉਣ, ਕਿਉਂਕਿ ਬੜਾ ਦੁੱਖ ਹੁੰਦਾ ਹੈ ਜਦੋਂ ਕੋਈ ਮਾਂ ਆ ਕੇ ਰੋਂਦੀ ਹੈ ਵੀ ਮੇਰਾ ਪੁੱਤ ਚਿੱਟੇ ਨਾਲ ਮਰ ਚੱਲਿਆ, ਸਾਡੇ ਘਰ ਦੇ ਵਿੱਚ ਦਾਰੂ ਪੀ ਕੇ ਮੇਰਾ ਪਤੀ ਮਰਦਾ ਪਿਆ ਆ। ਛੋਟੇ ਛੋਟੇ ਬੱਚੇ ਗੱਲ ਆ ਕੇ ਕਹਿੰਦੇ ਆ ਸਾਡਾ ਬਾਪੂ ਮਰ ਚੱਲਿਆ ਜੀ ਨਸ਼ੇ ਦੇ ਨਾਲ, ਫਿਰ ਉਦੋਂ ਦੁੱਖ ਹੁੰਦਾ ਹੈ। ਤੇ ਇਹ ਤਾਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਸਮਾਗਮ ਉਲੀਕੇ ਜਾਂਦੀ ਹੈ, ਇਦਾਂ ਹੀ ਉਲੀਕੇ ਜਾਣ ਜਾਂਦੇ ਰਹਿਣਗੇ। ਮਹਾਂਪੁਰਖ ਗੁਰਮੁਖ ਪਿਆਰੇ ਸਿੰਘ ਸਾਹਿਬ ਆਉਂਦੇ ਰਹਿਣਗੇ, ਆਪ ਜੀ ਨੂੰ ਗੁਰਮਤਿ ਵਿਚਾਰਾਂ ਰਾਹੀਂ ਨਿਹਾਲ ਕਰਦੇ ਰਹਿਣਗੇ। ਪਰ ਮੈਂ ਬੇਨਤੀ ਕਰਾਂਗਾ ਕੋਈ ਨਾ ਕੋਈ ਬਚਨ ਜ਼ਰੂਰ ਹਿਰਦੇ 'ਚ ਵਸਾਈਏ। ਜ਼ਿੰਦਗੀ ਦਾ ਪਤਾ ਨਹੀਂ ਕਦੋਂ ਕਿੱਥੇ ਕੀ ਖੇਡ ਵਰਤ ਜਾਣੀ ਹੈ, ਮੁੜ ਕੇ ਕਿਸੇ ਨੇ ਪੁੱਛਣਾ ਵੀ ਕਿੱਥੇ ਤੇਰਾ ਘਰ ਆ। ਇਸ ਕਰਕੇ ਜਾਗਣ ਦਾ ਯਤਨ ਕਰੀਏ। ਔਰ ਨਾਲ ਹੀ ਮਹਾਂਪੁਰਖ ਪਿਛਲੀ ਦਸਵੀਂ ਨੂੰ ਇਹ ਬਚਨ ਕਰਕੇ ਗਏ ਸੀ, ਜੋ ਚੁਪਹਿਰਾ ਸਾਹਿਬ ਹੈ ਉਹ ਸ਼ੁਰੂ ਹੋਣ ਲੱਗੇ। ਪਹਿਲਾ ਚੁਪਹਿਰਾ ਜਿਹੜਾ ਇੱਕੀ ਤਰੀਕ ਨੂੰ ਦਿਨ ਐਤਵਾਰ ਨੂੰ ਪਹਿਲਾ ਚੁਪਹਿਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੀ ਪਾਵਨ ਯਾਦ ਦੇ ਅੰਦਰ, ਉਹਨਾਂ ਦੇ ਪਿਆਰ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਅੰਦਰ ਪਹਿਲਾ ਚੁਪਹਿਰਾ ਜਿਹੜਾ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਪਿੰਡ ਅਲੀਪੁਰ ਖਾਲਸਾ ਵਿਖੇ ਸ਼ੁਰੂ ਹੋ ਰਿਹਾ। ਸੰਗਤਾਂ ਨੂੰ ਬੇਨਤੀ ਹੈ ਕਿ ਇੱਕੀ ਤਰੀਕ ਨੂੰ ਦਿਨ ਐਤਵਾਰ ਤਕਰੀਬਨ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਚੁਪਹਿਰਾ ਜਿਹੜਾ ਉਹ ਹੋਇਆ ਕਰੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਮੇਂ ਨਾਲ ਸਾਰਿਆਂ ਨੇ ਲਾਹੇ ਲੈਣੇ। ਸੰਗਤ ਜੀ, ਭਾਵੇਂ ਇੱਕ ਜਾਣਾ ਆ ਜਿਓ, ਭਾਵੇਂ ਦੋ ਜਾਣੇ ਆਇਓ, ਭਾਵੇਂ ਤਿੰਨ ਜਾਣੇ ਆਇਓ ਤੇ ਭਾਵੇਂ ਪੰਜ ਜਾਣੇ ਆਇਓ, ਇਹ ਜਿਹੜੀ ਮਰਿਆਦਾ ਆ, ਕਿਉਂਕਿ ਜੋ ਮਹਾਂਪੁਰਖਾਂ ਨੇ ਸ਼ੁਰੂ ਕੀਤੀ ਹੈ, ਜੋ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ, ਤੇ ਆਪਾਂ ਚਾਹੁੰਦੇ ਆ ਵੀ ਇਹ ਬਖਸ਼ਿਸ਼ਾਂ ਬਾਕੀਆਂ ਵਿੱਚ ਵੀ ਵੰਡੀਆਂ ਜਾਣ। ਅੱਜ ਲੋਕ ਕਈ ਕੋਈ ਕਿਸੇ ਸਿਆਣੇ ਕੋਲ ਜਾ ਰਿਹਾ, ਕੋਈ ਕਿਸੇ ਤੋਂ ਲਾਚੀਆਂ ਕਰਾਉਂਦਾ ਫਿਰਦਾ, ਕੋਈ ਸਵਾਹ ਦੀਆਂ ਪੁੜੀਆਂ ਲੈਂਦਾ ਫਿਰਦਾ, ਕੋਈ ਬ੍ਰਾਹਮਣ ਨੂੰ ਹੱਥ ਵਿਖਾ ਰਿਹਾ, ਪਰ ਸਾਰਿਆਂ ਤੋਂ ਵੱਡੀ ਤਾਕਤ ਹੈ ਬਾਬਾ ਦੀਪ ਸਿੰਘ ਮਹਾਰਾਜ ਜੀ, ਸ਼ਹੀਦਾਂ ਦੀ ਤਾਕਤ ਜਿਹੜੀ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਨੇ ਚੁਪਹਿਰੇ ਦੁਆਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨਾਲ ਜੋੜਨਾ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਤੁਸੀਂ ਕਿਸੇ ਵੀ ਮੁਸ਼ਕਲ ਵਿੱਚੋਂ, ਇਹ ਮੈਂ ਸਾਰਾ ਕੁਝ ਪ੍ਰੈਕਟੀਕਲ ਕਰਕੇ ਫਿਰ ਆਪਾਂ ਸ਼ੁਰੂ ਕਰਨ ਦੀ ਗੱਲ, ਕਿਉਂਕਿ ਗੁਰਬਾਣੀ ਵਿੱਚ ਤੇ ਅੰਮ੍ਰਿਤ ਹੈ ਹੀ ਹੈ, ਗੁਰਬਾਣੀ ਵਿੱਚ ਤੇ ਤਾਕਤ ਹੈ ਹੀ ਹੈ। ਮਹਾਰਾਜ ਤੇ ਬਹੁਤ ਮਿਹਰਾਂ ਕਰਦੇ। ਆਪਾਂ ਇਹ ਸਥਾਨ ਤੇ ਰਹਿ ਕੇ ਇਹ ਕੁਝ ਵੇਖਿਆ ਹੈ ਵੀ ਸਾਹਮਣੇ ਕਰਾਮਾਤਾਂ ਵਰਤਦੀਆਂ ਗੁਰੂ ਸਾਹਿਬ ਦੀਆਂ। ਮਹਾਰਾਜ ਇਦਾਂ ਹੀ ਕਰਾਮਾਤ ਵਰਤਾ ਦਿੰਦੇ, ਬਖਸ਼ਿਸ਼ਾਂ ਕਰ ਦਿੰਦੇ। ਇਹ ਕਦੋਂ ਹੁੰਦੀਆਂ ਕਿਰਪਾ? ਜਦੋਂ ਗੁਰੂ ਸਾਹਿਬ ਮਿਹਰ ਕਰਨ, ਜਦੋਂ ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆਉਣ। ਤੇ ਸੰਗਤ ਜੀ, ਤੇ ਜਦੋਂ ਮਹਾਰਾਜ ਤਰੁੱਠ ਪੈਂਦੇ ਆ ਨਾ, ਫਿਰ ਸਤਿਗੁਰੂ ਜੀ ਆਪਣੇ ਘਰ ਦੇ ਵਿੱਚੋਂ, ਆਪਣੇ ਦਰ ਦੇ ਵਿੱਚੋਂ ਵੱਡੇ ਵੱਡੇ ਖਜ਼ਾਨੇ ਸਿੱਖ ਦੀ ਝੋਲੀ 'ਚ ਪਾਉਂਦੇ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਮੈਂ ਸਮਾਪਤੀ ਕਰਾਂ। ਇੱਕੀ ਤਰੀਕ ਦਿਨ ਐਤਵਾਰ ਨੂੰ ਸਾਰਿਆਂ ਨੇ ਤਿਆਰ ਬਰ ਤਿਆਰ ਹੋ ਕੇ ਬੜੇ ਪ੍ਰੇਮ ਦੇ ਨਾਲ ਇਸ ਸਥਾਨ ਤੇ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਪਿੰਡ ਅਲੀਪੁਰ ਖਾਲਸਾ, ਜ਼ਿਲ੍ਹਾ ਸੰਗਰੂਰ, ਪੰਜਾਬ, ਨੇੜੇ ਮਲੇਰਕੋਟਲਾ ਧੂਰੀ, ਇਸ ਸਥਾਨ ਦੇ ਉੱਤੇ ਚੁਪਹਿਰਾ ਸਾਹਿਬ ਸ਼ੁਰੂ ਹੋਣਾ ਹੈ। ਸੋ ਸਾਰੀਆਂ ਸੰਗਤਾਂ ਨੇ ਪਹਿਲੇ ਚੁਪਹਿਰੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਹੈ, ਕਿਉਂਕਿ ਕੰਮ ਨਾ ਮੁੱਕਣੇ ਆ, ਨਾ ਧੰਦੇ ਮੁੱਕਣੇ ਆ, ਜ਼ਿੰਦਗੀ ਮੁੱਕ ਜਾਣੀ। ਇਸ ਕਰਕੇ ਜਿਹੜੇ ਜਿਨ੍ਹਾਂ ਨੂੰ ਕੋਈ ਵੀ ਮੁਸ਼ਕਲ ਹੈ, ਕਿਸੇ ਵੀ ਪ੍ਰੋਬਲਮ ਦੇ ਵਿੱਚ ਆ, ਕਿਉਂਕਿ ਜਿਹੜੇ ਸੁਖੀ ਬੰਦੇ ਆ ਜਾਂ ਜਿਨ੍ਹਾਂ ਨੂੰ ਕੋਈ ਮੁਸ਼ਕਲ ਨਹੀਂ, ਉਹ ਤੇ ਬਾਣੀ ਦੇ ਨੇੜੇ ਤੇੜੇ ਨਹੀਂ ਆਉਂਦੇ। ਉਹ ਤੇ ਗੁਰੂ ਘਰ ਦੇ ਅੱਗੋਂ ਵੀ ਕਈ ਵਾਰ ਆਪਾਂ ਵੇਖਦੇ ਆ ਡੈਕ ਦੀਆਂ ਆਵਾਜ਼ਾਂ ਵਧਾ ਵਧਾ ਕੇ ਲੰਘਦੇ ਆ, ਕਿਉਂਕਿ ਉਹਨਾਂ ਨੂੰ ਤਕਲੀਫ ਨਹੀਂ ਆ। ਜਿਹੜਾ ਬੰਦਾ ਦੁੱਖ ਵਿੱਚ ਹੁੰਦਾ, ਮੁਸ਼ਕਲ ਵਿੱਚ ਹੁੰਦਾ ਤੇ ਉਹਨੂੰ ਗੁਰੂ ਦੇ ਚਰਨਾਂ ਵਿੱਚ ਆਉਣ ਦੀ ਬਹੁਤ ਲੋੜ ਹੁੰਦੀ ਹੈ। ਪਰ ਤੁਸੀਂ ਕਿਸੇ ਵੀ ਮੁਸ਼ਕਲ ਵਿੱਚੋਂ ਯਾਦ ਰੱਖਿਓ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰ ਘਰ ਆ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਦਰ ਘਰ, ਇੱਥੋਂ ਬੜੀਆਂ ਬਖਸ਼ਿਸ਼ਾਂ ਤੇ ਬਰਕਤਾਂ ਵਰਤਦੀਆਂ ਆ। ਕੋਸ਼ਿਸ਼ ਕਰਨੀ ਭਾਵਨਾ ਦੇ ਨਾਲ ਜੁੜਨਾ। ਸਾਰੀਆਂ ਸੰਗਤਾਂ ਨੇ, ਜਿੰਨੇ ਆਪ ਸਾਰੇ ਜੁੜੇ ਹੋ, ਕਾਫੀ ਇਲਾਕੇ ਤੋਂ ਅੱਜ ਸੰਗਤਾਂ ਪੂਰੇ ਇਲਾਕੇ ਵਿੱਚੋਂ ਹੀ ਤੁਸੀਂ ਆਏ ਹੋ। ਨਗਰ ਬਾਠਾਂ ਤੋਂ ਭਾਈ ਬਲਵਿੰਦਰ ਸਿੰਘ ਹੋਣੀ ਆਏ ਬੈਠੇ ਆ, ਨਗਰ ਸੰਦੌੜ ਤੋਂ ਵੀ ਸਿੰਘ ਸਾਹਿਬ ਇੰਦਰਜੀਤ ਸਿੰਘ ਹੋਣੀ ਆਏ ਆ, ਕੁਠਾਲੇ ਨਗਰ ਤੋਂ ਫੌਜੀ ਸਾਹਿਬ ਹੁਣੀ ਆਏ ਹੋਏ ਆ, ਕਮਾਲਪੁਰੇ ਤੋਂ ਵੀ ਆਈ ਸੰਗਤ, ਜਗੇੜੇ ਤੋਂ ਵੀ ਆਏ ਆ ਭਾਈ ਸਾਹਿਬ ਹੁਣੀ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿੱਥੋਂ ਜਿੱਥੋਂ ਤੁਸੀਂ ਹਾਜ਼ਰੀ ਭਰਨ ਲਈ ਪਹੁੰਚੇ ਹੋ। ਭਾਈ ਜਸਵੀਰ ਸਿੰਘ ਜੀ ਜੱਸੀ ਪੱਤਰਕਾਰ ਅਜੀਤ ਤੋਂ ਵੀ ਆਏ ਆ, ਸਰਦਾਰ ਮਨਦੀਪ ਸਿੰਘ ਜੀ ਖੁਰਦ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਦਸਤਾਰ ਲਈ ਬਹੁਤ ਕੰਮ ਕੀਤਾ ਆ। ਅਸਲ ਵਿੱਚ ਮੇਰਾ ਕਈ ਵਾਰ ਮਨ ਹੁੰਦਾ ਵੀ ਇਹਨਾਂ ਨੂੰ ਬਹੁਤ ਕੋਈ ਵੱਡੇ ਮਹਿੰਗੇ ਤੋਹਫੇ ਨਾਲ ਇਹਨਾਂ ਦਾ ਸਨਮਾਨ ਕੀਤਾ ਜਾਏ, ਕਿਉਂਕਿ ਘਰ ਘਰ ਤੱਕ ਇਹਨਾਂ ਨੂੰ ਬੜਾ ਕੁਝ ਲੋਕਾਂ ਨੇ, ਸੰਸਾਰ ਨੇ ਕਿਹਾ, ਪਰ ਇਹਨਾਂ ਨੇ ਬੜੀ ਵੱਡੀ ਕੋਸ਼ਿਸ਼ ਕੀਤੀ ਹੈ ਦਸਤਾਰ ਨੂੰ ਕੋਨੇ-ਕੋਨੇ ਤੱਕ ਪਹੁੰਚਾਉਣ ਲਈ। ਆਪਾਂ ਵੇਖਦੇ ਹਾਂ ਜਦੋਂ ਕਿਤੇ ਦਸਤਾਰ ਦੀ ਗੱਲ ਚੱਲਦੀ ਤੇ ਸਾਰਿਆਂ ਤੋਂ ਪਹਿਲਾਂ ਨਾਮ ਆਉਂਦਾ ਇਹਨਾਂ ਦਾ। ਮਹਾਰਾਜ ਦੀ ਬਹੁਤ ਇਹਨਾਂ ਤੇ ਕਿਰਪਾ ਆ, ਮਿਹਰ ਆ। ਸੱਚੇ ਪਾਤਸ਼ਾਹ ਮਿਹਰ ਕਰਨ, ਸਦਾ ਹੀ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖਣ। ਜਿੰਨੇ ਵੀ ਆਪ ਸਾਰੇ ਤੁਸੀਂ ਜੁੜੇ ਹੋ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਮਹਾਰਾਜ ਕਿਰਪਾ ਕਰਨ। ਸਾਰਿਆਂ ਨੇ ਪਿਆਰ ਦੇ ਨਾਲ ਅਰਦਾਸ ਬੇਨਤੀ ਵਿੱਚ ਜੁੜਨਾ ਹੈ। ਸਰਦਾਰ ਸਵਰਨਜੀਤ ਸਿੰਘ ਹੋਣੀ ਜਿਨ੍ਹਾਂ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾ ਹੋਈ, ਧੰਨਵਾਦ। ਭਾਈ ਮਨਦੀਪ ਸਿੰਘ ਜੀ ਹਥਨ, ਉਹਨਾਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਹੋਈ, ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਆਪ ਸਾਰੇ ਵੀਰ ਬਜ਼ੁਰਗ, ਮਾਵਾਂ, ਭੈਣਾਂ, ਬੱਚੇ ਸਾਰੇ ਜੁੜੇ ਹੋ, ਸਾਰਿਆਂ ਦਾ ਧੰਨਵਾਦ। ਮੈਂ ਮਾਵਾਂ ਨੂੰ ਵਿਸ਼ੇਸ਼ ਕਰਕੇ ਬੇਨਤੀ ਕਰਦਾ, ਵੈਸੇ ਆਪਾਂ ਪਹਿਲਾਂ ਸ਼ਨੀਵਾਰ ਤੇ ਜੁੜਦੇ ਹੀ ਸੀ, ਹਰ ਸ਼ਨੀਵਾਰ ਹੀ ਸੁਖਮਨੀ ਸਾਹਿਬ ਦੇ ਸਰਬੱਤ ਦੇ ਭਲੇ ਲਈ ਜਾਪ ਹੁੰਦੇ, ਪਰ ਹੁਣ ਚੁਪਹਿਰਾ ਸਾਹਿਬ ਤੇ ਵੀ ਸਾਰਿਆਂ ਨੇ ਜੁੜਨ ਦੀ ਕਿਰਪਾਲਤਾ ਕਰਨੀ ਹੈ। ਆਪੋ ਆਪਣੀ ਭਾਵਨਾ ਦੇ ਅਨੁਸਾਰ ਮਹਾਂਪੁਰਖਾਂ ਵੱਲੋਂ ਹੁਕਮ ਹੋਇਆ ਸੀ ਸ਼੍ਰੀ ਮਾਨ ਸੰਤ ਬਾਬਾ ਹਰਜੀਤ ਸਿੰਘ ਜੀ ਮਹਿਤਾ ਚੌਂਕ ਵਾਲੇ। ਸੋ ਅੱਜ ਗਿਆਨੀ ਸ਼ੇਰ ਸਿੰਘ ਹੋਣੀ ਵੀ ਇਹ ਗੱਲ ਕਹਿ ਗਏ ਵੀ ਜ਼ਰੂਰੀ ਹੈ ਚੜ੍ਹਦੀ ਕਲਾ ਦੇ ਨਾਲ ਇਸ ਤੇ ਪਹਿਰਾ ਦੇਣਾ ਚਾਹੀਦਾ ਹੈ। ਸਾਰੇ ਜੁੜੀਏ ਬਾਣੀ ਦੇ ਨਾਲ, ਜਿਨ੍ਹਾਂ ਕੋਲ ਜਦੋਂ ਜਦੋਂ ਸਮਾਂ ਹੋਵੇ ਸਾਰੇ, ਜਿੱਥੇ ਅੱਜ ਮਹਾਰਾਜ ਦੇ ਦੀਵਾਨ ਸਜੇ ਆ ਵਿਸਾਖੀ ਦੇ ਸੰਬੰਧ ਵਿੱਚ, ਉੱਥੇ ਨਾਲ ਹੀ ਗੁਰੂ ਕੇ ਨਿਸ਼ਾਨਾਂ ਦੇ ਚੋਲਿਆਂ ਦੀ, ਬਸਤਰਿਆਂ ਦੀ ਸੇਵਾ ਹੋਈ ਹੈ। ਭਾਈ ਜਸਵੀਰ ਸਿੰਘ ਹੋਣਾ ਨੇ ਸੇਵਾ ਕੀਤੀ, ਭਾਈ ਰਾਮ ਸਿੰਘ ਹੋਣਾ ਨੇ, ਧੰਨਵਾਦ। ਮਹਾਰਾਜ ਮਿਹਰਾਂ ਕਰਨ, ਸਾਰਿਆਂ ਦੇ ਨਾਮ ਸਤਿਗੁਰੂ ਜੀ ਆਪ ਜਾਣਦੇ ਆ। ਤੁਸੀਂ ਜੋ ਜੋ ਜਿੱਥੇ ਜਿੱਥੇ ਸੇਵਾਵਾਂ ਕੀਤੀਆਂ, ਮਹਾਰਾਜ ਸੇਵਾ ਸਾਰਿਆਂ ਦੀ ਥਾਏ ਪਾਉਣ। ਸਾਰੇ ਪੜਿਓ ਪਿਆਰ ਦੇ ਨਾਲ। ਬੇਨਤੀ ਕਰ ਲਈਏ ਮਹਾਰਾਜ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਮਿਹਰ ਕਰ ਦਿਓ ਜੀ। ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦੋ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦੋ,
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ।
ਸਿੱਖੀ ਦੀ ਦਾਤ ਬਖਸ਼ ਦੋ, ਸਿੱਖੀ ਦੀ ਦਾਤ ਬਖਸ਼ ਦੋ, ਸਿੱਖੀ ਦੀ ਦਾਤ ਬਖਸ਼ ਦੋ, ਸਿੱਖੀ ਦੀ ਦਾਤ ਬਖਸ਼ ਦੋ,
ਸਿੱਖੀ ਦੀ ਦਾਤ ਬਖਸ਼ ਦਿਓ, ਸਿੱਖੀ ਦੀ ਦਾਤ ਬਖਸ਼ ਦਿਓ, ਸਿੱਖੀ ਦੀ ਦਾਤ ਬਖਸ਼ ਦਿਓ, ਸਿੱਖੀ ਦੀ ਦਾਤ ਬਖਸ਼ ਦਿਓ। ਸਿੱਖੀ ਦੀ ਦਾਤ ਬਖਸ਼ ਦਿਓ।
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦੋ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦੋ,
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ।
ਆਓ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆ ਕੇ ਇਹ ਰਹਿਮਤ ਬਖਸ਼ਿਸ਼ ਕਰਨ, ਸਾਰਿਆਂ ਦੇ ਘਰਾਂ ਵਿੱਚ ਅੰਮ੍ਰਿਤ ਦੀ ਨਿਤਨੇਮ ਦੀ ਦਾਤ ਆ ਜਾਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕਰੋੜਾਂ ਵਾਰੀ ਧੰਨਵਾਦ, ਜਿਨ੍ਹਾਂ ਨੇ ਰਹਿਮਤਾਂ ਬਖਸ਼ਿਸ਼ਾਂ ਵਰਤਾਈਆਂ, ਸਾਨੂੰ ਆਪਣੇ ਚਰਨਾਂ 'ਚ ਬਿਠਾਇਆ। ਸੋ ਹੁਣ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ ਹੋਣਗੇ, ਉਪਰੰਤ ਅਰਦਾਸ ਬੇਨਤੀ ਹੋਣੀ ਹੈ। ਸਾਰਿਆਂ ਨੇ ਪ੍ਰੇਮ ਨਾਲ ਜੁੜਨ ਦਾ ਯਤਨ ਕਰਨਾ। ਮੈਂ ਇੱਕ ਵਾਰ ਫੇਰ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਜੋ ਕਿ ਆਪ ਸਾਰੇ ਮਹਾਰਾਜ ਦੇ ਚਰਨਾਂ 'ਚ ਜੁੜੇ ਹੋ। ਮਦੇਵੀ ਨਗਰ ਤੋਂ ਡਾਕਟਰ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਫੇਰ ਇੱਕ ਵਾਰ ਸਾਊਂਡ ਵਾਲੇ ਵੀਰ ਦਾ ਔਰ ਨਾਨਕਸਰ ਮੀਡੀਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਨਾਲ ਹਰ ਸਮਾਗਮ ਦੀ ਸੇਵਾ ਤਤਪਰ ਹੋ ਕੇ ਨਿਭਾਉਂਦੇ ਆ। ਧੰਨਵਾਦ, ਮਹਾਰਾਜ ਕਿਰਪਾ ਕਰਨ। ਸੋ ਆਓ ਸਾਰੇ ਪਿਆਰ ਦੇ ਨਾਲ ਇਹ ਬੇਨਤੀ ਨੂੰ ਪ੍ਰਵਾਨ ਕਰਨਾ ਹੈ। ਆਉਣ ਵਾਲੀ ਇੱਕੀ ਤਰੀਕ ਯਾਦ ਰੱਖਿਓ, ਅੱਜ ਅਠਾਰਾਂ ਤਰੀਕ ਹੋ ਗਈ। ਆਉਣ ਵਾਲੀ ਇੱਕੀ ਤਰੀਕ ਨੂੰ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਦੇ ਜਾਪ ਬਾਰਾਂ ਵਜੇ ਸ਼ੁਰੂ ਹੋਣਗੇ, ਚਾਰ ਵਜੇ ਤੱਕ। ਸਾਰਿਆਂ ਨੇ ਸਮੇਂ ਸਿਰ ਪਹੁੰਚ ਕੇ ਲਾਹੇ ਪ੍ਰਾਪਤ ਕਰਨੇ ਆ। ਆਪੋ ਆਪਣੀ ਭਾਵਨਾ ਸ਼ਰਧਾ ਦੇ ਨਾਲ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਪਿੰਡ ਅਲੀਪੁਰ ਖਾਲਸਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਸਾਰੇ ਪਿਆਰ ਦੇ ਨਾਲ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਨਾਲ ਜੁੜੀਏ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਨਾਲ ਨਾਲ ਮਹਾਰਾਜ ਦੇ ਦਰਬਾਰ ਦੀ ਵੀ ਸੇਵਾ ਚੱਲ ਰਹੀ ਹੈ, ਬਿਜਲੀ ਦਾ ਕੰਮ ਸ਼ੁਰੂ ਹੋ ਗਿਆ ਆ।
ਆਪੇ
ਸੋ ਬੇਨਤੀ ਹੈ ਸਾਰਿਆਂ ਨੇ, ਫਿਰ ਨਾਲ ਨਾਲ ਲੱਕੜ ਦਾ ਵੀ ਕੰਮ ਹੋਣਾ ਹੈ, ਉੱਪਰ ਸੀਲਿੰਗ ਹੋਣੀ ਹੈ, ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਨ ਦੀ ਕਿਰਪਾਲਤਾ ਕਰਨੀ। ਹੁਣ ਫਸਲ ਦਾ ਟਾਈਮ, ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਨੇ ਅੰਨ ਧਨ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਹ ਵੱਧ ਚੜ੍ਹ ਕੇ ਜ਼ਰੂਰ ਯੋਗਦਾਨ ਸਹਿਯੋਗ ਪਾਇਓ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਸਾਰਿਆਂ ਦੀਆਂ ਖੁਸ਼ੀਆਂ, ਸਾਰਿਆਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਨੂੰ ਸਦਾ ਫਲ ਲਾਈ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜੋ ਜੋ ਭਾਵਨਾ ਲੈ ਕੇ ਤੁਸੀਂ ਮਹਾਰਾਜ ਦੇ ਚਰਨਾਂ ਚ ਆਉਂਦੇ ਹੋ, ਸਤਿਗੁਰੂ ਜੀ ਸਾਰਿਆਂ ਨੂੰ ਖੁਸ਼ੀਆਂ ਦੇਣ, ਵੱਧ ਚੜ੍ਹ ਕੇ ਸਹਿਯੋਗ ਸੇਵਾ ਕਰਨ ਦਾ ਯਤਨ ਕਰਨਾ। ਆਓ ਸਾਰੇ ਪਿਆਰ ਨਾਲ ਪੜ੍ਹਿਓ ਜੀ, ਫਿਰ ਸਮਾਪਤੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਧਾਨ ਜੀ ਔਰ ਹੈੱਡ ਗ੍ਰੰਥੀ ਸਾਹਿਬ, ਉਹ ਵੀ ਹਾਜ਼ਰੀ ਸਵੇਰ ਤੋਂ ਭਰ ਰਹੇ ਆ, ਧੰਨਵਾਦ। ਬਾਬਾ ਰਣਜੀਤ ਸਿੰਘ ਜੀ ਅਲੀਪੁਰ, ਉਹ ਵੀ ਹਾਜ਼ਰੀ ਭਰ ਰਹੇ ਆ, ਧੰਨਵਾਦ ਉਹਨਾਂ ਦਾ ਵੀ। ਸਾਰੀਆਂ ਸੰਗਤਾਂ ਦਾ ਮਹਾਰਾਜ ਨਾਮ ਸਾਰਿਆਂ ਦੇ ਆਪ ਜਾਣਦੇ ਆ, ਸਾਰਿਆਂ ਦੇ ਧੰਨਵਾਦ। ਜਿਨ੍ਹਾਂ ਦੇ ਬੱਚਿਆਂ ਦੇ ਜਨਮ ਦਿਨ ਵੀ ਅੱਜ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਅਰਦਾਸਾਂ ਬੇਨਤੀਆਂ ਮਹਾਰਾਜ ਦੇ ਚਰਨਾਂ 'ਚ ਆਪਾਂ ਰਲ ਕੇ ਕਰਨੀਆਂ, ਸਾਰੇ ਜਪਿਓ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ।
ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਮੈਂ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਮਿੱਟੋ ਜਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ
ਆਧਾਰੋ। ਬਾਜੇ ਪੰਚ ਸ਼ਬਦ ਤਿਸ ਘਰ ਸੁਭਾਗੈ।
ਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸਤੂ ਕੀਤੇ ਕਾਲ ਕੰਠ ਕੁਮਾਰਿਆ।
ਔਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਚਰਚੇ ਪੂਰੇ ਗੁਰ ਤੇ ਜਾਣੀ।
ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਲੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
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 ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ।